ਵਿਸਾਖੀ ਮਨਾਈ ਜਾਂਦੀ ਸੀ ਪੰਜਾ ਸਾਹਿਬ ਪਾਕਿਸਤਾਨ ਦੇ ਵਿੱਚ। ਜਦ ਤੱਕ ਪਾਕਿਸਤਾਨ ਬਣਿਆ, ਬਗੈਰ ਸਾਡੇ ਸਿੱਖਾਂ ਨੂੰ ਪੁੱਛਣ ਤੋਂ ਸਾਨੂੰ ਉੱਥੋਂ ਨਸਲੀ ਸਫਾਈ ਕਰਾਤੀ ਗਾਂਧੀ, ਨਹਿਰੂ, ਜਿਨ੍ਹਾਂ ਨੇ ਤੇ ਅੰਗਰੇਜ਼ਾਂ ਨੇ। ਫਿਰ ਇੱਥੇ ਦਮਦਮਾ ਸਾਹਿਬ ਵਿਸਾਖੀ ਹੁਣ ਮਨਾਈ ਜਾਂਦੀ ਹੈ ਤੇ ਵਿਸਾਖੀ ਵਾਲੇ ਦਿਨ ਸਿੱਖਾਂ ਦੇ ਉੱਤੇ ਬਹੁਤ ਜ਼ਬਰ ਹੋਇਆ, ਜਦੋਂ ਨਿਰੰਕਾਰੀਆਂ ਨੇ ਸਿੱਖਾਂ ਦੇ ਉੱਤੇ ਅਟੈਕ ਕਰਤਾ ਸੀਗਾ। ਪਰ ਸਿੱਖਾਂ ਨੇ ਫਿਰ ਵੀ ਇਹ ਉਸ ਮਸਲੇ ਨੂੰ ਸੁਧਾਰ ਲਿਆ। ਸਾਡੇ ਰਣਜੀਤ ਸਿੰਘ ਸੀਗੇ, ਬਾਅਦ ਦੇ ਵਿੱਚ ਜਥੇਦਾਰ ਅਕਾਲ ਤਖਤ ਦੇ ਬਣੇ, ਉਹਨਾਂ ਨੇ ਜਾ ਕੇ ਉਸ ਸਾਧ ਨੂੰ ਠੀਕ ਕਰ ਦਿੱਤਾ ਸੀਗਾ। ਪਰ ਗਵਰਨਮੈਂਟ ਆਫ ਇੰਡੀਆ ਸਾਨੂੰ ਨਾਲ ਲੈ ਕੇ ਨਹੀਂ ਚੱਲਦੀ। ਜਿੰਨਾ ਚਿਰ ਵੱਧ ਗਿਣਤੀ ਹਿੰਦੂ ਘੱਟ ਗਿਣਤੀ ਨੂੰ ਨਾਲ ਲੈ ਕੇ ਨਹੀਂ ਚੱਲਣਗੇ, ਇਹਦਾ ਮਤਲਬ ਹੈ ਕਿ ਹਿੰਦੂਤਵਾ ਚਾਹੁੰਦੀ ਹੈ ਕਿ ਜੇ ਨਾਲ ਲੈ ਕੇ ਨਹੀਂ ਚੱਲਣਾ ਤੇ ਇਹ ਸਾਡੇ ਨਾਲ ਚੱਲਣ, ਫਿਰ ਅਸੀਂ ਸਿੱਖ ਕੌਮ ਤਾਂ ਖਤਮ ਹੋ ਜਾਵਾਂਗੇ, ਫਿਰ ਤਾਂ ਅਸੀਂ ਹਿੰਦੂਆਂ ਦੇ ਵਿੱਚ ਸ਼ਾਮਲ ਹੋ ਜਾਵਾਂਗੇ। ਸੋ ਸਾਡੇ ਤੇ ਬਹੁਤ ਬਿਪਤਾ ਹੈ ਕਿ ਸਾਡੇ ਨਾਲ ਅਜੇ ਤੱਕ ਕੋਈ ਵਿਚਾਰ ਸੈਂਟਰ ਨੇ ਕਦੇ ਸੋਚਿਆ ਨਹੀਂ, ਨਾ ਜਿਹੜੇ ਅਸੀਂ ਨੁਮਾਇੰਦੇ ਅਸੈਂਬਲੀ 'ਚ ਭੇਜਦੇ ਹਾਂ। ਹੁਣ ਸਾਡੇ ਲੋਕ ਵੀ ਆਮ ਪਾਰਟੀ ਨੂੰ ਵੋਟ ਪਾ ਦਿੰਦੇ ਆ। ਹੁਣ ਆਮ ਪਾਰਟੀ ਤੇ ਪੰਥ ਦਾ ਕੀ ਸਾਥ ਹੈਗਾ? ਕਾਂਗਰਸ ਤੇ ਬੀਜੇਪੀ ਦੋਨੋਂ ਕਹਿੰਦੀਆਂ ਕਿ ਪਟੇਲ ਸਾਡਾ ਸੀਗਾ, ਪਰ ਸਿੱਖਾਂ ਦੇ ਉੱਤੇ ਪਟੇਲ ਨੇ ਜਿਹੜਾ ਕਾਨੂੰਨ ਲਾਇਆ ਸੀਗਾ ਕਿ ਇਹ ਜਰਾਇਮ ਪੇਸ਼ਾ ਕੌਮ ਹੈ, ਤੇ ਕਦੇ ਕਾਂਗਰਸ ਤੇ ਬੀਜੇਪੀ ਐ ਨਹੀਂ ਸਮਝਦੀ ਕਿ ਇਸ ਪਟੇਲ ਨੇ ਸਿੱਖਾਂ ਦੇ ਉੱਤੇ ਕਾਨੂੰਨ ਲਾਤਾ ਸੀਗਾ ਕਿ ਇਹ ਜਰਾਇਮ ਪੇਸ਼ਾ ਕੌਮ ਹੈ, ਤੇ ਅਸੀਂ ਸਿੱਖਾਂ ਨੂੰ ਤਾਂ ਪਹਿਲਾਂ ਪੁੱਛ ਲਈਏ ਕਿ ਜੇ ਅਸੀਂ ਫਰਲੇ ਮਾਰਨੇ ਹੈ ਕਿ ਪਟੇਲ ਸਾਡਾ, ਕਾਂਗਰਸ ਕਹਿੰਦੀ ਹੈ ਸਾਡਾ, ਇਹਦੇ ਨਾਲ ਸਾਨੂੰ ਸੱਟਾਂ ਜਿਹੜੀਆਂ ਇਨਡਾਇਰੈਕਟਲੀ ਵੱਜ ਰਹੀਆਂ। ਇਹ ਸਮਝਦੇ ਹੈ ਕਿ ਇਹਨਾਂ ਨੂੰ ਪਤਾ ਨਹੀਂ ਹੈ, ਇਹ ਸਿੱਖ ਐਵੇਂ ਅਨਪੜ੍ਹ ਲੋਕ ਹੈਗੇ ਹੈ ਤੇ ਇਹਨਾਂ ਨੂੰ ਕੋਈ ਪਤਾ ਨਹੀਂ ਹੈ।
ਮਾਨ ਸਾਹਿਬ, ਅੱਜ ਨੌਜਵਾਨ ਨੇ ਜਿਹੜੇ ਖਾਲਸੇ ਮਾਰਚ ਕੱਢਣ ਦੀ ਸ਼ਾਂਤਮਈ ਤਰੀਕੇ ਦੇ ਨਾਲ ਕੱਢਣਾ ਚਾਹੁੰਦੇ ਸੀ, ਪਰ ਪੁਲਿਸ ਵੱਲੋਂ ਉਹਨਾਂ ਨੂੰ ਜਿਹੜਾ ਡਰਾਇਆ ਗਿਆ ਗਾ, ਉਹਨਾਂ ਦੇ ਪਿੱਛੇ ਪੁਲਿਸ ਲੱਗੀ ਹੋਈ ਸੀ ਨੌਜਵਾਨਾਂ ਦੇ ਪਿੱਛੇ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਫਿਰ ਅਮਨ ਪਸੰਦ ਤਰੀਕੇ ਦੇ ਨਾਲ ਤਾਂ ਮਾਰਚ ਕੱਢਣੀ ਜਾਇਜ਼ ਹੁੰਦੀ ਹੈ, ਇਹਦੇ ਵਿੱਚ ਤਾਂ ਕੋਈ ਦੋ ਰਾਇਆ ਨਹੀਂ ਹੈਗੀ। ਕਦੇ ਵੀ ਇਹ ਇਹੋ ਜਿਹੀ ਮਾਰਚ ਦੇ ਉੱਤੇ ਜੇ ਮੁੰਡੇ ਕਿਸੇ ਨੂੰ ਤਕਲੀਫ ਨਹੀਂ ਦੇਣਗੇ, ਚੁੱਪ ਕਰਕੇ ਆਪਣੀ ਮਾਰਚ ਕੱਢਣਗੇ, ਕਿਸੇ ਨੂੰ ਡਰਾਉਣਗੇ ਨਹੀਂ, ਤਾਂ ਫਿਰ ਅਮਨ ਪਸੰਦ ਤਰੀਕੇ ਦੇ ਨਾਲ ਸੰਵਿਧਾਨਕ ਤੌਰ ਦੇ ਉੱਤੇ ਇਹ ਠੀਕ ਮਾਰਚ ਹੈਗੀ ਹੈ।
ਮਾਨ ਸਾਹਿਬ, ਵਿਦੇਸ਼ ਬੈਠੇ ਗੁਰਪਤਵੰਤ ਪੰਨੂ ਪੰਤ ਵੱਲੋਂ ਜਿਹੜੇ ਕਾਫੀ ਅਜਿਹੇ ਵਿਵਾਦਿਤ ਬਿਆਨ ਦਿੱਤੇ ਜਾਂਦੇ ਨੇ, ਹੁਣ ਉਹਨਾਂ ਵੱਲੋਂ ਪਿੱਛੇ ਖਾਲਿਸਤਾਨ ਦੇ ਨਾਅਰੇ ਵੀ ਲਿਖਵਾਉਣ ਦੀ ਜ਼ਿੰਮੇਵਾਰੀ ਲਈ ਗਈ, ਹੁਣ ਅੰਬੇਦਕਰ ਦੀ ਜਿਹੜੀ ਮੂਰਤੀ ਢਾਉਣ ਦੇ ਉਹਨਾਂ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂ, ਅਸੀਂ ਪੰਨੂ ਸਾਹਿਬ ਦੇ ਬਿਆਨ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਸੀਗਾ ਕਿ ਡਾਕਟਰ ਅੰਬੇਦਕਰ ਨੇ ਇਹੋ ਜਿਹੀ ਚੀਜ਼ ਨਹੀਂ ਕੀਤੀ। ਇਹ ਤਾਂ ਨਹਿਰੂ, ਗਾਂਧੀ ਤੇ ਇਹ ਜਿਹੜੇ ਹਿੰਦੂ ਲੀਡਰ ਸੀਗੇ, ਉਹਨਾਂ ਨੇ 25 ਧਾਰਾ ਦੇ ਵਿੱਚ ਸਿੱਖਾਂ ਨੂੰ ਹਿੰਦੂਆਂ ਦਾ ਦਰਜਾ ਦੇ ਦਿੱਤਾ ਹੈਗਾ। ਫਿਰ ਦੂਸਰੀ ਗੱਲ ਹੈ ਕਿ ਸਾਡੇ ਜਿਹੜੇ ਲੀਡਰ ਸੀਗੇ ਸਿੱਖ, ਉਹ ਵੀ ਤਕੜੇ ਨਹੀਂ ਸੀਗੇ ਕਿ ਜਿਹੜੇ ਇਸ ਚੀਜ਼ ਨੂੰ ਹਟਾ ਸਕਣ। ਪਰ ਜਦੋਂ ਇਹ ਕੰਸਟੀਟਿਊਂਟ ਅਸੈਂਬਲੀ ਬਣੀ ਹੈ, ਉਦੋਂ ਫਿਰ ਸਿੱਖਾਂ ਦੇ ਦੋ ਵਕੀਲ ਨੁਮਾਇੰਦਗੀ ਕਰ ਰਹੇ ਸੀ। ਇੱਕ ਸਰਦਾਰ ਹੁਕਮ ਸਿੰਘ ਸੀ, ਦੂਜੇ ਸਰਦਾਰ ਮੇਰੇ ਚਾਚਾ ਜੀ ਸੀਗੇ
ਭੁਪਿੰਦਰ ਸਿੰਘ।
ਮਾਨ ਸਾਹਿਬ। ਤੇ ਉਹਨਾਂ ਨੇ ਜਦੋਂ ਦੇਖਿਆ ਕਿ ਇਹਦੇ ਵਿੱਚ ਕਨਸਟੀਟਿਊਸ਼ਨ ਦੇ ਵਿੱਚ ਜ਼ਿਆਦਤੀ ਹੋਈ ਹੈ, ਉਹਨਾਂ ਨੇ ਲਿਖ ਕੇ ਦਿੱਤਾ ਸੀਗਾ ਕਿ ਅਸੀਂ ਸਿੱਖਾਂ ਦੀ ਤਰਫ ਤੋਂ ਇਸ ਕਨਸਟੀਟਿਊਸ਼ਨ ਨੂੰ ਰਿਜੈਕਟ ਕਰਦੇ ਹਾਂ। ਫਿਰ ਸਿੱਖਾਂ ਨੇ ਜਿਹੜਾ ਇਹ ਸੰਵਿਧਾਨ ਹੈ, ਇਸ ਨੂੰ ਰਿਜੈਕਟ ਕਰ ਦਿੱਤਾ ਹੈਗਾ। ਤਾਂ ਮੇਰਾ ਮਤਲਬ ਹੈ, ਕਸੂਰ ਹੈਗਾ ਇਹ ਹਿੰਦੂਤਵਾ ਦੇ ਲੋਕਾਂ ਦਾ, ਤੇ ਪੰਨੂ ਸਾਹਿਬ ਨੂੰ ਚਾਹੀਦਾ ਹੈ, ਜਿਹੜਾ ਹੋਮ ਮਿਨਿਸਟਰ ਅਮਿਤ ਸ਼ਾਹ ਨੇ ਬੇਇੱਜ਼ਤੀ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਉਹਨਾਂ ਦੇ ਖਿਲਾਫ ਬਿਆਨਬਾਜ਼ੀ ਹੋਣੀ ਚਾਹੀਦੀ ਹੈ। ਡਾਕਟਰ ਅੰਬੇਦਕਰ ਦਾ ਕੀ ਹੈ? ਇਹਨੂੰ ਤਾਂ ਇਹ ਜਦੋਂ ਪਹਿਲਾਂ ਇਲੈਕਸ਼ਨ ਹੋਏ ਹੈ, ਇਹ ਮੇਰਾ ਖਿਆਲ ਮਹਾਰਾਸ਼ਟਰ ਦੇ ਕਿਸੇ ਸੀਟ ਤੋਂ ਖੜ੍ਹਾ ਸੀ ਤੇ ਕਾਂਗਰਸ ਨਹਿਰੂ ਨੇ ਇਹਨੂੰ ਹਰਾਤਾ ਸੀਗਾ, ਤੇ ਇਹਦਾ ਤਾਂ ਕੋਈ ਦੋਸ਼ ਹੈ ਨਹੀਂਗਾ।
ਠੀਕ।
Thank you.